ਜਦੋਂ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦਾ ਸੀ ਕਿ ਇਹ ਡਿਊਟੀ ਸਰਕਾਰਾਂ ਦੀ ਹੈ, ਪਰ ਅੱਜ ਮੁੱਖ ਮੰਤਰੀ ਜਵਾਬ ਦੇਵੇ ਲੋਕਾਂ ਨੂੰ ਕਿ ਇਹ ਜੇ ਸਰਕਾਰਾਂ ਦੀ ਡਿਊਟੀ ਹੈ ਤੇ ਆਪ ਉਹ ਕਿੰਨਾ ਕੁ ਫਰਜ਼ ਨਿਭਾ ਰਹੇ ਹੈ।
ਉਹ ਤਾਂ ਕਹਿੰਦੇ ਮੇਰਾ ਤਾਂ ਜਹਾਜ਼ ਲੈ ਜਾਓ ਜੀ, ਜੇ ਕਿਸੇ ਨੇ ਲੈ ਕੇ ਜਾਣਾ।
ਉਹ ਜਹਾਜ਼ ਹੁਣ ਉਹ ਕਿਹੜਾ ਆਪ ਚਲਾਉਂਦਾ ਹੈ? ਜਹਾਜ਼ ਨਾ ਸਾਡੇ ਲੋਕ ਚਲਾ ਸਕਦੇ, ਜਹਾਜ਼ ਨਾਲ ਕਿੰਨੀਆਂ ਕੁ ਸਹੂਲਤਾਂ ਅਸੀਂ ਦੇ ਸਕਦੇ ਹਾਂ। ਚਾਹੀਦਾ ਇਹ ਸੀ ਕਿ ਉਹ ਟਰੱਕ ਭਰ ਕੇ ਰਾਸ਼ਨ ਦਾ ਲਿਆਉਂਦਾ ਇਹਨਾਂ ਪਿੰਡਾਂ ਦੇ ਲੋਕਾਂ ਵਾਸਤੇ, ਮਨੁੱਖੀ ਜੀਵਨ ਨੂੰ ਬਚਾਉਣ ਵਾਸਤੇ ਕੋਈ ਆਟਾ, ਨੂਣ, ਤੇਲ, ਕੋਈ ਪੱਕਿਆ ਪਕਾਇਆ ਰਾਸ਼ਨ, ਕੱਚਾ ਰਾਸ਼ਨ ਇਹਨਾਂ ਲੋਕਾਂ ਨੂੰ ਲਿਆ ਕੇ ਦਿੰਦਾ। ਉਹ ਕਹਿੰਦੇ ਜੀ ਅਸੀਂ ਜਿੰਨਾ ਪ੍ਰਬੰਧ ਕਰਨ ਜੋਗੇ ਸੀ ਅਸੀਂ ਕੀਤਾ, ਜੇ ਇਹ ਵੀ ਨਾ ਕਰਦੇ ਤੇ ਇਦੋਂ ਵੱਧ ਨੁਕਸਾਨ ਹੋਣਾ ਸੀ ਪੰਜਾਬ ਦਾ। ਔਰ ਮੈਂ ਕਹਿੰਦਾ ਇਹ ਬੇਸ਼ਰਮ ਮੰਤਰੀ ਹੈ ਜਿਹੜੇ ਕਿ ਇਹੋ ਜਿਹੇ ਬਿਆਨ ਦਿੰਦੇ ਆ।
ਦੋਸਤੋ, ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪਾਣੀ ਆ ਜਿਹੜਾ ਉਹ ਪਿੰਡਾਂ ਦੇ ਵਿੱਚ ਪਹੁੰਚਿਆ ਹੋਇਆ। ਤਾਂ ਵੱਖ-ਵੱਖ ਲੋਕਾਂ ਦੇ ਵੱਲੋਂ, ਪੰਜਾਬੀਆਂ ਦੇ ਵੱਲੋਂ ਆਪਣੇ ਪੱਧਰ ਤੇ ਲੋਕਾਂ ਦੀ ਸਹਾਇਤਾ ਦੇ ਲਈ ਰਾਸ਼ਨ, ਦਵਾਈਆਂ, ਹੋਰ ਬਹੁਤ ਸਾਰੇ ਪ੍ਰਬੰਧ ਆ ਜਿਹੜੇ ਉਹ ਕੀਤੇ ਜਾ ਰਹੇ ਨੇ। ਤਾਂ ਕੋਟਕਪੂਰੇ ਤੋਂ ਅਵਤਾਰ ਸਿੰਘ ਸਹੋਤਾ ਜੀ ਆਪਣੇ ਸਾਥੀਆਂ ਸਮੇਤ ਪਹੁੰਚੇ ਸੀ, ਗੱਲਬਾਤ ਕਰਦੇ ਆ। ਸਹੋਤਾ ਸਾਹਿਬ, ਤੁਸੀਂ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਸਰਕਾਰ ਦੇ ਦੇਖੇ ਤੇ ਤੁਸੀਂ ਕੀ ਪ੍ਰਬੰਧ ਕਰਕੇ ਆਏ ਸੀ?
ਮੌੜ ਸਾਹਿਬ, ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ, ਜਨਰਲ ਸਕੱਤਰ ਰਾਜਨੀਤਿਕ wing, All India Mazhabi Sikh Welfare Association registered. ਅਸੀਂ ਅੱਜ ਇੱਥੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਮੈਡੀਕਲ ਸਹੂਲਤਾਂ, ਕਹਿਣ ਤੋਂ ਭਾਵ ਮੁੱਢਲੀ ਸਹਾਇਤਾ 'ਚ ਜੋ ਦਵਾਈਆਂ ਅਸੀਂ ਇੱਥੇ ਪਿੰਡਾਂ 'ਚ ਪ੍ਰੋਵਾਈਡ ਕੀਤੀਆਂ ਔਰ ਸਾਡੀ ਟੀਮ ਅੱਜ ਇੱਥੇ ਪਹੁੰਚੀ ਹੈ। ਵੱਖ-ਵੱਖ ਪਿੰਡਾਂ 'ਚ ਅਸੀਂ ਦਵਾਈਆਂ ਜਿਹੜੀਆਂ ਹੈ ਮੁੱਢਲੀ ਸਹਾਇਤਾ ਦੇ ਤੌਰ ਤੇ ਉਹ ਵੰਡੀਆਂ
ਜੀ।
ਔਰ ਦੇਖਣ 'ਚ ਆਇਆ ਹੈ ਕਿ 1988 ਤੋਂ ਵੱਧ ਜਿਹੜਾ ਹੜ੍ਹ ਜਿਹੜਾ ਹੈ ਸਾਡੇ ਪੰਜਾਬ ਦੇ ਵਿੱਚ ਦੁਆਬਾ ਤੇ ਮਾਝਾ ਏਰੀਆ ਜਿਹੜਾ ਪ੍ਰਭਾਵਿਤ ਹੋਇਆ ਹੈ, ਕਿਉਂਕਿ ਤੁਸੀਂ ਸਾਰਿਆਂ ਨੇ ਇਹ ਦੇਖਿਆ ਕਿ ਵੀਡੀਓਜ਼ ਦੇ ਵਿੱਚ ਜਿੱਥੇ ਡੈਮ ਟੁੱਟੀ ਜਾਂਦੇ ਹੈ, ਜਿੱਥੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਆ ਫਸਲਾਂ ਰੁੜ ਗਈਆਂ, ਪਸ਼ੂ ਧਨ ਰੁੜ ਗਿਆ, ਮਨੁੱਖੀ ਜੀਵਨ ਰੁੜ ਰਿਹਾ ਹੈ, ਉੱਥੇ ਪੰਜਾਬ ਸਰਕਾਰ ਬਣਾਉਣ ਤੋਂ ਪਹਿਲਾਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦਾ ਸੀ ਕਿ ਇਹ ਡਿਊਟੀ ਸਰਕਾਰਾਂ ਦੀ ਹੈ, ਪਰ ਅੱਜ ਮੁੱਖ ਮੰਤਰੀ ਜਵਾਬ ਦੇਵੇ ਲੋਕਾਂ ਨੂੰ ਕਿ ਇਹ ਜੇ ਸਰਕਾਰਾਂ ਦੀ ਡਿਊਟੀ ਹੈ ਤੇ ਆਪ ਉਹ ਕਿੰਨਾ ਕੁ ਫਰਜ਼ ਨਿਭਾ ਰਹੇ ਹੈ।
ਨਹੀਂ, ਉਹ ਤਾਂ ਕਹਿੰਦੇ ਮੇਰਾ ਤਾਂ ਜਹਾਜ਼ ਲੈ ਜਾਓ ਜੀ, ਜੇ ਕਿਸੇ ਨੇ ਲੈ ਕੇ ਜਾਣਾ।
ਉਹ ਜਹਾਜ਼ ਹੁਣ ਉਹ ਕਿਹੜਾ ਆਪ ਚਲਾਉਂਦਾ ਹੈ?
ਜਹਾਜ਼ ਨਾ ਸਾਡੇ ਲੋਕ ਚਲਾ ਸਕਦੇ, ਜਹਾਜ਼ ਨਾਲ ਕਿੰਨੀਆਂ ਕੁ ਸਹੂਲਤਾਂ ਅਸੀਂ ਦੇ ਸਕਦੇ ਹਾਂ? ਇੱਥੇ ਮੰਤਰੀ ਆਉਂਦੇ ਆ, ਇੱਥੇ ਇੱਕ ਗੋਇਲ ਮੰਤਰੀ ਆਇਆ ਜੀ, ਉਹ ਆ ਕੇ ਆਪਦੇ ਚਹੇਤਿਆਂ 'ਚ ਖੜ ਕੇ ਇੰਟਰਵਿਊ ਦੇ ਕੇ ਗੱਲਾਂ ਬਾਤਾਂ ਕਰਕੇ ਚਲਾ ਗਿਆ। ਚਾਹੀਦਾ ਇਹ ਸੀ ਕਿ ਉਹ ਟਰੱਕ ਭਰ ਕੇ ਰਾਸ਼ਨ ਦਾ ਲਿਆਉਂਦਾ ਇਹਨਾਂ ਪਿੰਡਾਂ ਦੇ ਲੋਕਾਂ ਵਾਸਤੇ, ਮਨੁੱਖੀ ਜੀਵਨ ਨੂੰ ਬਚਾਉਣ ਵਾਸਤੇ ਕੋਈ ਆਟਾ, ਨੂਣ, ਤੇਲ, ਕੋਈ ਪੱਕਿਆ ਪਕਾਇਆ ਰਾਸ਼ਨ, ਕੱਚਾ ਰਾਸ਼ਨ ਇਹਨਾਂ ਲੋਕਾਂ ਨੂੰ ਲਿਆ ਕੇ ਦਿੰਦਾ, ਕੋਈ ਸਿਹਤ ਸਹੂਲਤਾਂ ਵਾਸਤੇ ਕੋਈ ਮੁੱਢਲੀ ਸਹਾਇਤਾ ਦੇ ਤੌਰ ਤੇ ਇਹਨਾਂ ਨੂੰ ਦਵਾਈਆਂ ਪ੍ਰੋਵਾਈਡ ਕਰਦਾ। ਅੱਗੋਂ ਜੇ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਿ ਦੇਖੋ ਜੀ ਆਹ ਕੀ ਹਾਲ ਹੈ, ਉਹ ਕਹਿੰਦੇ ਜੀ ਅਸੀਂ ਜਿੰਨਾ ਪ੍ਰਬੰਧ ਕਰਨ ਜੋਗੇ ਸੀ ਅਸੀਂ ਕੀਤਾ, ਜੇ ਇਹ ਵੀ ਨਾ ਕਰਦੇ ਤੇ ਇਦੂੰ ਵੱਧ ਨੁਕਸਾਨ ਹੋਣਾ ਸੀ ਪੰਜਾਬ ਦਾ। ਔਰ ਮੈਂ ਕਹਿੰਦਾ ਇਹ ਬੇਸ਼ਰਮ ਮੰਤਰੀ ਹੈ ਜਿਹੜੇ ਕਿ ਇਹੋ ਜਿਹੇ ਬਿਆਨ ਦਿੰਦੇ ਆ। ਅੱਜ ਪੰਜਾਬ ਦੇ ਹੜ੍ਹ ਪ੍ਰਭਾਵਿਤ ਉਹਨਾਂ ਇਲਾਕਿਆਂ 'ਚ ਜਾਂਦੇ ਆ ਜਿੱਥੇ ਕਿ ਬਹੁਤਾ ਪਾਣੀ ਦੀ ਮਾਰ ਨਹੀਂ ਹੈ, ਕਿਉਂਕਿ ਉਹ ਆਪਦੇ ਆਪ ਨੂੰ ਸੇਫ ਕਰਕੇ ਜਾਂਦੇ ਆ। ਔਰ ਸਾਰਾ ਜਿਹੜਾ ਤਾਮ ਝਾਮ ਪ੍ਰਸ਼ਾਸਨ ਸਾਰਾ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਉਹਨਾਂ ਦੇ ਨਾਲ ਹੁੰਦਾ। ਸਿਰਫ ਉੱਥੇ ਉਹਨਾਂ ਦੀ ਇੰਟਰਵਿਊ ਪੱਤਰਕਾਰਾਂ ਕੋਲੇ ਕਰਾਉਂਦੇ ਆ ਜਿੱਥੇ ਕੋਈ ਪਾਣੀ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ। ਤੁਸੀਂ ਦੇਖੋ, ਇਹਨਾਂ ਪਿੰਡਾਂ 'ਚ ਅਸੀਂ ਗਏ ਆ, ਸੜਕਾਂ ਟੁੱਟ ਗਈਆਂ, ਪਾਣੀ ਪਿੱਛੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ ਛੱਡਿਆ ਜਾ ਰਿਹਾ। ਸੋ ਪੰਜਾਬ ਦਾ ਜਿਹੜਾ ਲੋਕਾਂ ਦੀ ਅਰਥ ਵਿਵਸਥਾ ਇੰਨੀ ਡਗਮਗਾ ਚੁੱਕੀ ਹੈ, ਪੰਜਾਬ ਦੇ ਲੋਕ ਇੰਨੇ ਝੰਬੇ ਜਾ ਚੁੱਕੇ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਆਉਂਦੇ 5-7 ਸਾਲ ਤੱਕ ਇਹ ਲੋਕ ਉਸੇ ਤਰ੍ਹਾਂ ਆਪਦੀਆਂ ਫਸਲਾਂ, ਉਸੇ ਤਰ੍ਹਾਂ ਆਪਦੀਆਂ ਜ਼ਮੀਨਾਂ, ਉਸੇ ਤਰ੍ਹਾਂ ਆਪਦਾ ਪਸ਼ੂ ਧਨ ਕਾਇਮ ਕਰ ਸਕਣਗੇ।
ਨਹੀਂ ਸਹੋਤਾ ਸਾਹਿਬ, ਉਹ ਇੱਕ ਪਾਸੇ 2023 ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਣਾਂ ਦਾ ਇਹ ਕਹਿਣਾ ਸੀ, ਕਹਿੰਦੇ ਵੀ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ ਜੇ ਮੁਰਗੀ ਵੀ ਮਰ ਗਈ। ਪਰ ਕੀ ਲੱਗਦਾ ਵੀ ਹੁਣ ਲੋਕਾਂ ਨੂੰ ਕੋਈ ਰਾਹਤ ਮਿਲ ਰਹੀ ਆ? ਤੁਸੀਂ ਵੀ ਦੇਖਿਆ, ਅਸੀਂ ਵੀ ਦੇਖਿਆ, ਕਿਵੇਂ ਕਿਵੇਂ ਹਾਲਾਤ ਨੇ? ਤੁਸੀਂ ਖਾਸ ਕਰਕੇ ਲੋਕਾਂ ਨੂੰ ਮਿਲ ਕੇ ਆਏ ਹੋ।
ਦੇਖੋ ਜੀ, ਅਸੀਂ ਲੋਕਾਂ ਨੂੰ ਮਿਲੇ ਆ, ਕੋਈ ਰਾਹਤ ਦੀ ਸਮੱਗਰੀ ਨਹੀਂ ਪਹੁੰਚਾਈ ਜਾ ਰਹੀ। ਔਰ ਜੇ ਮੁਆਵਜ਼ੇ ਦੇਣੇ ਕਦੋਂ ਹੈ? ਉਹ ਭੁੱਖ ਤਾਂ ਅੱਜ ਲੱਗੀ ਇਹਨਾਂ ਲੋਕਾਂ ਨੂੰ, ਪਸ਼ੂ ਤਾਂ ਅੱਜ ਮਰੀ ਜਾਂਦੇ ਸਾਡੇ, ਸਾਡਾ ਮਨੁੱਖੀ ਜੀਵਨ ਦਾ ਘਾਣ ਅੱਜ ਹੋ ਰਿਹਾ। ਕਦੋਂ ਦੇਣਗੇ ਇਹਨਾਂ ਨੂੰ? ਅੱਜ ਜੇ ਮੰਤਰੀ ਸੰਤਰੀ ਇਹਨਾਂ ਦੇ ਜਾਂਦੇ ਆ, ਭਲਾ ਜਹਾਜ਼ਾਂ ਤੇ ਜਾਣ, ਭਲਾ ਟਰੱਕਾਂ ਤੇ ਜਾਣ, ਕਾਰਾਂ ਤੇ ਜਾਣ, ਨਾਲ ਇੱਕ ਇੱਕ ਟਰੱਕ ਭਰ ਕੇ ਰਾਸ਼ਨ ਦਾ ਲੈ ਕੇ ਜਾਣ ਪਿੰਡਾਂ 'ਚ, ਲੋਕਾਂ ਨੂੰ ਮਾੜੀ ਮੋਟੀ ਸਹੂਲਤ ਮਿਲੇ। ਇੱਥੇ ਪੀਣ ਵਾਲਾ ਪਾਣੀ ਨਹੀਂ ਲੋਕਾਂ ਦੇ ਘਰਾਂ 'ਚ, ਭਾਵੇਂ ਕਿ ਪਾਣੀ ਫਾਲਤੂ ਤੁਰਿਆ ਫਿਰਦਾ ਸੜਕਾਂ ਤੇ, ਪਰ ਲੋਕਾਂ ਦੇ ਕੋਲੇ ਪਾਣੀ ਨਹੀਂ ਹੈ। ਸਾਨੂੰ ਖਦਸ਼ਾ ਇਹ ਹੈ ਕਿ ਆਉਣ ਵਾਲੇ ਕੁਝ ਦਿਨਾਂ ਤੱਕ ਜੇ ਇਹ ਮਤਲਬ ਠੱਲ ਪੈ ਗਈ, ਫਿਰ ਵੀ ਜਦੋਂ ਪਾਣੀ ਰੁਕ ਗਿਆ ਤਾਂ ਕੋਈ ਲੰਮੀਆਂ ਬਿਮਾਰੀਆਂ ਪੰਜਾਬ ਦੇ ਮਾਝੇ ਤੇ ਦੁਆਬੇ ਦੇ ਵਿੱਚ ਫੈਲ ਸਕਦੀਆਂ। ਸੋ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਆਪਣੇ ਵਾਅਦਿਆਂ ਤੇ ਪੂਰੀ ਉਤਰੇ ਔਰ ਇਹਨਾਂ ਲੋਕਾਂ ਲਈ ਦਵਾਈ ਦਾਰੂ ਦਾ, ਖਾਣ ਪੀਣ ਦਾ, ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ, ਹੋਰ ਸਹੂਲਤਾਂ ਜਿੰਨੀਆਂ ਵੀ ਅਸੀਂ ਮਨੁੱਖੀ ਜੀਵਨ ਨੂੰ ਬਚਾਉਣ ਵਾਸਤੇ ਦੇ ਸਕਦੇ ਹਾਂ, ਜਲਦੀ ਤੁਰੰਤ ਪ੍ਰਭਾਵ ਅਧੀਨ ਕਰੇ।
ਧੰਨਵਾਦ।
ਧੰਨਵਾਦ ਜੀ।
ਮੇਰੀ ਗੱਲ ਸੁਣ ਲਓ ਵੀ ਸਾਨੂੰ ਇਹ ਕਹਿੰਦੇ
ਇੱਕ ਮਿੰਟ ਜੀ, ਇੱਕ ਮਿੰਟ, ਚਲਾਈ ਬਾਈ, ਚਲਾਈ।